ਗੁਰਾਇਆ ਦੇ ਡਾਕਖਾਨਾ ਰੋਡ ਤੇ ਇੱਕ ਬੰਦ ਪਈ ਫੈਕਟਰੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਸ਼ੋਕ ਮਲਹੋਤਰਾ ਨੇ ਦੱਸਿਆ ਕਿ ਉਹਨਾਂ ਦੀ ਫੈਕਟਰੀ, ਜਿਸ ਵਿੱਚ ਸੋਫਾ ਸਪਰਿੰਗ ਬਣਦਾ ਸੀ, ਜੋ ਪਿਛਲੇ 7 ਤੋਂ 8 ਸਾਲ ਤੋਂ ਬੰਦ ਪਈ ਸੀ, ਉਸ ਦੇ ਅੰਦਰ ਪਏ ਜਨਰੇਟਰ ਨੂੰ ਖੋਲ੍ਹ ਕੇ ਉਸ ਵਿੱਚੋਂ ਤਾਂਬਾ, ਤਿੰਨ ਮੋਟਰਾਂ, ਤਾਰਾਂ, ਪੱਖੇ ਤੇ ਅਲਮੋਨੀਅਮ ਦਾ ਸਮਾਨ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਉਹਨਾਂ ਨੇ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਸ਼ੋਕ ਮਲਹੋਤਰਾ ਜੀ।
ਕੀ ਹੋਇਆ?
ਸਾਡੀ ਇੱਕ ਫੈਕਟਰੀ ਸੀ ਜਿੱਥੇ ਸੋਫਾ ਸਪਰਿੰਗ ਪਹਿਲਾਂ ਬਣਦੇ ਹੁੰਦੇ ਸੀ, ਹੁਣ 7-8 ਸਾਲ ਤੋਂ ਬੰਦ ਪਈ ਸੀ। ਅੱਜ ਕੁਦਰਤੀ ਵੈਸੇ ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਜਾਂ ਗੇੜਾ ਮਾਰਿਆ, ਜਾਂ ਬੇਟੇ ਨੇ ਆ ਕੇ ਜਿੰਦਾ ਖੋਲ੍ਹ ਕੇ ਦੇਖਿਆ ਤਾਂ ਜਨਰੇਟਰ ਸਾਰਾ ਖੋਲ੍ਹਿਆ ਪਿਆ ਸੀਗਾ। ਉਹਦੀਆਂ ਮੋਟਰਾਂ ਬਾਹਰ ਕੱਢ ਕੇ ਉਹਦੇ ਵਿੱਚੋਂ ਉਹਨਾਂ ਨੇ ਤਾਂਬਾ ਕੱਢਿਆ। ਅੰਦਰੋਂ ਜਿਹੜੀਆਂ ਮਸ਼ੀਨਾਂ ਸੀ ਉਹਨਾਂ ਵਿੱਚੋਂ ਤਿੰਨ ਮੋਟਰਾਂ ਖੋਲ੍ਹ ਕੇ ਲੈ ਗਏ, ਦੋ ਪੱਖੇ ਖੋਲ੍ਹ ਕੇ ਲੈ ਗਏ ਔਰ ਸਾਰਾ ਕੁਛ ਇਹਨਾਂ ਨੇ ਇੱਥੇ ਬਹਿ ਕੇ ਤਾਂਬਾ ਕੱਢਿਆ। ਲੋਹਾ ਇੱਥੇ ਪਿਆ, ਤਾਂਬਾ ਵਿੱਚੋਂ ਕੱਢ ਕੇ ਲੈ ਗਏ। ਇੱਕ ਐਲੂਮੀਨੀਅਮ ਦੀ ਚੁਗਾਠ ਪਈ ਸੀ, ਉਹ ਕੱਢ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੀ ਪਤਾ ਹੁਣ ਤਿੰਨ ਮੋਟਰਾਂ ਦਾ ਕੀ ਆਈਡੀਆ, ਨੁਕਸਾਨ ਦਾ ਹੁਣ ਆਈਡੀਆ ਹੈ ਲਾਵਾਂਗੇ ਕਿੰਨਾ ਕੁ ਹੋਇਆ। ਮੋਟਰਾਂ ਹੀ ਵੈਸੇ ਤਿੰਨ ਮੋਟਰਾਂ, ਦੋ ਪੱਖੇ, ਇੱਕ ਐਲੂਮੀਨੀਅਮ ਦੀ ਚੁਗਾਠ।
ਤੇ ਪੁਲਿਸ ਨੂੰ ਦੱਸਤਾ?
ਪੁਲਿਸ ਵਾਲੇ ਆਏ ਸੀਗੇ ਜੀ, ਉਹ ਦੇਖ ਕੇ ਉਹ ਕਹਿੰਦੇ ਸਾਨੂੰ ਦਰਖਾਸਤ ਦੇ ਦਿਓ ਜੀ, ਫਿਰ ਅਸੀਂ ਕਾਰਵਾਈ ਕਰਦੇ ਹਾਂ।